ਭਾਰਤ ਦੇ ਵਿੱਚ ਬੀਤੇ ਕੱਲ ਉਪ ਰਾਸ਼ਟਰਪਤੀ ਦੀ ਚੋਣ ਹੋਈ ਆ, ਕਿਉਂਕਿ ਉਸ ਤੋਂ ਪਹਿਲਾਂ ਜਗਦੀਪ ਧਨਖੜ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਸੀ ਤੇ ਅਸਤੀਫਾ ਤੋਂ ਬਾਅਦ ਇਹ ਚੋਣ ਹੋਣੀ ਹਜੇ ਬਾਕੀ ਸੀ। ਤਾਂ ਉਸ ਤੋਂ ਬਾਅਦ ਜਦੋਂ ਹੁਣ ਇਹ ਚੋਣ ਹੋਈ ਹੈ ਤਾਂ ਉਸ ਦੇ ਵਿੱਚ ਜਿਹੜੀਆਂ ਵੋਟਾਂ ਪਈਆਂ ਨੇ ਤੇ ਬੈਲਟ ਪੇਪਰ ਦੇ ਨਾਲ ਵੋਟਾਂ ਪਾਈਆਂ ਗਈਆਂ ਨੇ। ਉਸ ਤੋਂ ਬਾਅਦ ਉਪ ਰਾਸ਼ਟਰਪਤੀ ਦੀ ਚੋਣ ਦੇ ਨਤੀਜੇ ਮੰਗਲਵਾਰ ਸ਼ਾਮ ਨੂੰ ਹੀ ਘੋਸ਼ਿਤ ਕਰ ਦਿੱਤੇ ਗਏ ਸੀ, ਜਿਸ ਦੇ ਵਿੱਚ NDA ਉਮੀਦਵਾਰ CP Radhakrishnan ਨੂੰ 452 ਵੋਟਾਂ ਮਿਲੀਆਂ ਨੇ ਤੇ ਇਸ ਦੇ ਨਾਲ ਦੂਜੇ ਪਾਸੇ ਵਿਰੋਧੀ ਉਮੀਦਵਾਰ ਬੀ ਸੁਦਰਸ਼ਨ ਰੈਡੀ ਨੂੰ, ਜਿਹੜੇ ਕਿ ਇੰਡੀਆ ਗੱਠਜੋੜ ਦੇ ਵੱਲੋਂ ਸੀ, ਉਹਨਾਂ ਨੂੰ 300 ਵੋਟਾਂ ਮਿਲੀਆਂ ਨੇ। 781 ਵੋਟ ਜਿਹੜੇ ਯੋਗ ਵੋਟਰ ਨੇ, ਉਹਨਾਂ ਦੇ ਵਿੱਚੋਂ 767 ਨੇ ਵੋਟ ਪਾਈ ਹੈ ਤੇ ਜਿਨ੍ਹਾਂ ਦੇ ਵਿੱਚੋਂ 752 ਵੋਟਾਂ ਵੈਧ ਤੇ 15 ਅਵੈਧ ਸੀ। ਤੇ NDA ਦੀ ਸੰਖਿਆਤਮਕ ਤਾਕਤ ਜਿਹੜੀ ਹੈ, ਉਹਦੇ ਕਾਰਨ ਰਾਧਾ ਕ੍ਰਿਸ਼ਨਨ ਦੀ ਜਿੱਤ ਲਗਭਗ ਪੱਕੀ ਹੀ ਸੀ, ਪਰ ਜਿੱਤ ਦੇ ਪੈਮਾਨੇ ਨੂੰ ਵਿਰੋਧੀ ਧਿਰ ਲਈ ਝਟਕਾ ਮੰਨਿਆ ਜਾ ਰਿਹਾ। ਤੇ ਕਾਰਨ ਇਹ ਵੀ ਹੈ ਕਿ ਜਿੱਤ ਦੇ ਵਿੱਚ ਇੰਨਾ ਫਰਕ ਵਿਰੋਧੀ ਸੰਸਦ ਮੈਂਬਰਾਂ ਵੱਲੋਂ ਕ੍ਰਾਸ VOTING ਅਤੇ ਅਵੈਧ ਵੋਟਾਂ ਕਾਰਨ ਹੋ ਸਕਦਾ ਹੈ। ਭਾਜਪਾ ਨੇਤਾਵਾਂ ਨੇ ਦਾਅਵਾ ਇਹ ਕੀਤਾ ਕਿ ਵਿਰੋਧੀ ਧਿਰ ਦੇ 40 ਸੰਸਦ ਮੈਂਬਰਾਂ ਨੇ ਰਾਧਾ ਕ੍ਰਿਸ਼ਨਨ ਦਾ ਸਮਰਥਨ ਸਿੱਧੇ ਤੌਰ ਤੇ ਜਾਂ ਅਵੈਧ ਵੋਟਾਂ ਰਾਹੀਂ ਕੀਤਾ ਤੇ ਇਹ ਚੋਣ ਸਾਬਕਾ ਉਪ ਰਾਸ਼ਟਰਪਤੀ ਜਗਦੀਪ ਧਨਖੜ ਦੇ ਅਸਤੀਫੇ ਤੋਂ ਬਾਅਦ ਹੋਈ ਸੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਰਾਧਾ ਕ੍ਰਿਸ਼ਨਨ ਦੀ ਜੀਵਨ ਭਰ ਦੀ ਜਿਹੜੀ ਸੇਵਾ ਦੀ ਪ੍ਰਸ਼ੰਸਾ ਕੀਤੀ ਹੈ ਤੇ ਉਹਨਾਂ ਦੀ ਅਗਵਾਈ ਉੱਤੇ ਭਰੋਸਾ ਵੀ ਪ੍ਰਗਟਾਇਆ। ਰੈਡੀ ਨੇ ਨਤੀਜੇ ਨੂੰ ਨਿਮਰਤਾ ਦੇ ਨਾਲ ਸਵੀਕਾਰ ਵੀ ਕੀਤਾ ਹੈ, ਕਿਉਂਕਿ ਉਹ ਇੱਕ ਪਹਿਲਾਂ ਜੱਜ ਰਹਿ ਚੁੱਕੇ ਨੇ ਤੇ ਇਹ ਹੈ ਵੀ ਇੰਡੀਆ ਗੱਠਜੋੜ ਦੇ ਵੱਲੋਂ ਉਹਨਾਂ ਨੂੰ ਖੜਾ ਕੀਤਾ ਗਿਆ ਸੀ, ਜਦ ਕਿ ਰਾਹੁਲ ਗਾਂਧੀ ਨੂੰ ਪੂਰੀ ਉਮੀਦ ਸੀ ਇਸ ਗੱਲ ਦੀ, ਵਿਰੋਧੀ ਧਿਰ ਦੇ ਨੇਤਾ ਨੇ ਲੋਕ ਸਭਾ ਦੇ ਵਿੱਚ, ਤੇ ਉਹਨਾਂ ਨੂੰ ਉਮੀਦ ਸੀ ਪੂਰੀ ਕਿ ਅਸੀਂ ਇਸ ਜਿਹੜੇ ਰੈਡੀ ਨੇ ਉਹ ਜਿੱਤ ਜਾਣਗੇ, ਪਰ ਇਸ ਦੇ ਵਿੱਚ ਅਜਿਹਾ ਨਹੀਂ ਹੋਇਆ, ਕਿਉਂਕਿ 15 ਵੋਟਾਂ ਜਿਹੜੀਆਂ ਨੇ ਉਹ ਦੂਜੇ ਪਾਸੇ ਚਲੀ ਗਏ ਤੇ ਆਖਰ ਖਾਸ ਤੌਰ ਤੇ ਆ ਵੀ ਸ਼ਿਵ ਸੈਨਾ ਦੇ ਵੱਲੋਂ ਊਧਵ ਠਾਕਰੇ ਦੇ ਜਿਹੜੀਆਂ ਵੋਟਾਂ ਨੇ ਉਹ ਵਿਰੋਧੀ ਪੱਖ ਦੇ ਵਿੱਚ ਗਈਆਂ ਨੇ, ਜਿਸ ਦੇ ਕਾਰਨ ਰੈਡੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਪਰ ਕਾਂਗਰਸ ਦੇ ਨਤੀਜਿਆਂ ਨੂੰ ਕਾਂਗਰਸ ਨੇ ਵੀ ਜਿਹੜਾ ਹੁਣ ਫਿਰ ਨਤੀਜੇ ਸਵੀਕਾਰ ਕਰਨੇ ਹੀ ਸੀ, ਪਰ ਇਹ ਗੱਲ ਜ਼ਰੂਰ ਹੈ ਕਿ ਵਿਚਾਰਧਾਰਕ ਤੌਰ ਦੇ ਉੱਤੇ ਸੱਤਾਧਾਰੀ ਗੱਠਜੋੜ ਦਾ ਵਿਰੋਧ ਕਰਨ ਦੀ ਜਿਹੜੀ ਆਪਣੀ ਵਚਨਬੱਧਤਾ ਦੀ ਪੁਸ਼ਟੀ ਉਹਨਾਂ ਨੇ ਜ਼ਰੂਰ ਕੀਤੀ ਹੈ। ਹੁਣ ਜੇ ਦੇਖਿਆ ਜਾਵੇ ਤਾਂ ਦੇਸ਼ ਨੂੰ ਬੀਤੇ ਕੱਲ੍ਹ ਯਾਨੀ ਕਿ 9 ਸਤੰਬਰ ਨੂੰ ਆਪਣਾ ਨਵਾਂ ਉਪ ਰਾਸ਼ਟਰਪਤੀ ਮਿਲ ਚੁੱਕਿਆ ਤੇ NDA ਉਮੀਦਵਾਰ C. P. Radhakrishnan ਨੇ ਵਿਰੋਧੀ ਗੱਠਜੋੜ ਭਾਰਤ ਦੇ ਉਮੀਦਵਾਰ ਬੀ ਸੁਦਰਸ਼ਨ ਰੈਡੀ ਨੂੰ ਹਰਾ ਕੇ ਉਪ ਰਾਸ਼ਟਰਪਤੀ ਦੀ ਇਹ ਚੋਣ ਜਿੱਤੀ ਹੈ ਤੇ ਇਸ ਜਿੱਤ ਦੇ ਨਾਲ ਰਾਧਾ ਕ੍ਰਿਸ਼ਨਨ ਨੂੰ ਉਪ ਰਾਸ਼ਟਰਪਤੀ ਹੋਣ ਦੇ ਵਜੋਂ ਸਾਰੀਆਂ ਸਹੂਲਤਾਂ ਤੇ ਨਾਲ-ਨਾਲ ਹੋਰ ਵੀ ਕਈ ਲਾਭ ਮਿਲਣਗੇ। ਖਾਸ ਗੱਲ ਇਹ ਹੈ ਕਿ ਭਾਰਤ ਦੇ ਉਪ ਰਾਸ਼ਟਰਪਤੀ ਨੂੰ ਆਪਣੇ ਅਹੁਦੇ ਦੇ ਲਈ ਸਿੱਧੇ ਤੌਰ ਦੇ ਉੱਤੇ ਤਨਖਾਹ ਨਹੀਂ ਮਿਲਦੀ, ਉਹਨਾਂ ਨੂੰ ਰਾਜ ਸਭਾ ਦੇ ਚੇਅਰਮੈਨ ਦੇ ਵਜੋਂ ਤਨਖਾਹ ਦਿੱਤੀ ਜਾਂਦੀ ਹੈ, ਕਿਉਂਕਿ ਇਹ ਅਹੁਦਾ ਉਪ ਰਾਸ਼ਟਰਪਤੀ ਦੇ ਕੋਲ ਹੀ ਹੁੰਦਾ ਹੈ ਤੇ ਇਸ ਕਰਕੇ ਉਹਨਾਂ ਨੂੰ ਤਨਖਾਹ ਮਿਲਦੀ ਹੈ। ਉਪ ਰਾਸ਼ਟਰਪਤੀ ਬਣਨ ਤੋਂ ਬਾਅਦ ਤਨਖਾਹ ਦੇ ਨਾਲ-ਨਾਲ ਹੋਰ ਵੀ ਕਈ ਖਾਸ ਸਹੂਲਤਾਂ C. P. Radhakrishnan ਨੂੰ ਮਿਲਣਗੀਆਂ।
ਉਹਨਾਂ ਵਿੱਚ ਇਹ ਹੈ ਕਿ ਰਾਜ ਸਭਾ ਦੇ ਚੇਅਰਮੈਨ ਨੂੰ ਪ੍ਰਤੀ ਮਹੀਨਾ 4 ਲੱਖ ਰੁਪਏ ਤਨਖਾਹ ਮਿਲਦੀ ਹੈ ਤੇ ਇਸ ਹਿਸਾਬ ਦੇ ਨਾਲ ਇਹ C. P. Radhakrishnan ਦੀ ਤਨਖਾਹ 4 ਲੱਖ ਰੁਪਏ ਹੋਏਗੀ। ਤਨਖਾਹ ਤੋਂ ਇਲਾਵਾ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਹੋਰ ਸਹੂਲਤਾਵਾਂ ਵੀ ਜਿਹੜੀਆਂ ਨੇ ਉਹ ਨਾਲ ਦਿੱਤੀਆਂ ਜਾਣੀਆਂ ਨੇ, ਜਿਹਦੇ ਵਿੱਚ ਖਾਸ ਤੌਰ ਤੇ ਇੱਕ ਆਲੀਸ਼ਾਨ ਬੰਗਲਾ ਹੋਏਗਾ। ਉਹਨਾਂ ਨੂੰ ਰਹਿਣ ਲਈ ਇਹ ਆਲੀਸ਼ਾਨ ਬੰਗਲਾ ਜਿਹੜਾ ਉਹ ਸਰਕਾਰੀ ਤੌਰ ਦੇ ਉੱਤੇ ਮਿਲੇਗਾ, ਇਹ ਖਾਸ ਗੱਲ ਉਹਦੇ ਵਿੱਚ ਹੈ। ਤੇ ਦੂਜੇ ਪਾਸੇ ਆਵਾਜਾਈ ਦੇ ਲਈ ਇੱਕ ਜਿਹੜੀ ਹੈ ਬੁਲਟ ਪ੍ਰੂਫ ਸਰਕਾਰੀ ਗੱਡੀ ਵੀ ਉਹਨਾਂ ਨੂੰ ਦਿੱਤੀ ਜਾਏਗੀ ਤੇ ਨਾਲ ਨਾਲ Z+ ਸੁਰੱਖਿਆ ਜਿਹੜੀ ਹੈ ਉਹ ਉਹਨਾਂ ਦੇ ਲਈ ਜਾਊਗੀ ਤੇ ਉਹਨਾਂ ਨੂੰ ਇਸ ਸ਼੍ਰੇਣੀ ਦੀ ਸੁਰੱਖਿਆ ਪਹਿਲੇ ਦਿਨ ਤੋਂ ਉਪਲਬਧ ਹੋ ਜਾਣੀ ਹੈ। ਤੇ ਹੁਣ ਇਹ ਵੀ ਹੈ ਕਿ ਜਿਹੜੀਆਂ ਉਹ ਬਿਨਾਂ ਕਿਸੇ ਨਿੱਜੀ ਖਰਚ ਦੇ ਦੇਸ਼ ਦੇ ਅੰਦਰ ਅਤੇ ਵਿਦੇਸ਼ ਯਾਤਰਾ ਕਰਨ ਦੇ ਉਹ ਯੋਗ ਨੇ, ਕਿਸੇ ਵੀ ਥਾਂ ਤੇ ਆ ਜਾ ਸਕਦੇ ਨੇ ਉਹਨਾਂ ਸਰਕਾਰੀ ਖਰਚੇ ਦੇ ਉੱਤੇ। ਤੇ ਨਾਲ ਨਾਲ ਉਹਨੂੰ ਹਰ ਰੋਜ਼ ਦਾ ਰੋਜ਼ਾਨਾ ਭੱਤਾ ਵੀ ਇੱਕ ਤੌਰ ਦੇ ਉੱਤੇ ਮਿਲੇਗਾ, ਜਿਹਦੇ ਲਈ ਉਹ ਆਪਣਾ ਖਰਚ ਕਰ ਸਕਦੇ ਨੇ। ਜਦੋਂ ਉਪ ਰਾਸ਼ਟਰਪਤੀ ਆਪਣਾ ਅਹੁਦਾ ਛੱਡ ਦੇਣਗੇ ਤਾਂ ਉਸ ਤੋਂ ਬਾਅਦ ਵੀ ਉਹਨਾਂ ਨੂੰ ਕਈ ਸਹੂਲਤਾਂ ਜਿਹੜੀਆਂ ਨੇ ਉਹ ਮਿਲਦੀਆਂ ਰਹਿਣਗੀਆਂ, ਜਿਹਦੇ ਵਿੱਚ ਆਪਣਾ ਜਦੋਂ ਕਾਰਜਕਾਲ ਖਤਮ ਉਹਨਾਂ ਦਾ ਹੋਏਗਾ ਤਾਂ ਉਸ ਤੋਂ ਬਾਅਦ ਵੀ ਸਹੂਲਤਾਂ ਦੇ ਵਿੱਚ ਉਹਨਾਂ ਨੂੰ ਪੈਨਸ਼ਨ ਦਿੱਤੀ ਜਾਏਗੀ, ਜੋ ਉਹਨਾਂ ਨੂੰ ਰਾਜ ਸਭਾ ਦੇ ਸਾਬਕਾ ਚੇਅਰਮੈਨ ਦੇ ਅਹੁਦੇ ਵਜੋਂ ਮਿਲਣੀ ਹੈ। ਤੇ ਇਹ ਜਿਹੜੀ ਪੈਨਸ਼ਨ ਹੈ, ਉਹਨਾਂ ਦੀ ਤਨਖਾਹ ਜਿਵੇਂ ਹੁਣ 4 ਲੱਖ ਹੈ ਤਾਂ ਉਹਦਾ ਅੱਧਾ ਜਿਹੜਾ ਉਹਨਾਂ ਨੂੰ ਇਸ ਤਨਖਾਹ ਦੇ ਰੂਪ ਦੇ ਵਿੱਚ ਮਿਲਦਾ ਰਹੂਗਾ, ਯਾਨੀ ਕਿ 2 ਲੱਖ ਰੁਪਇਆ। ਤੇ ਹੋਰ ਨਾਲ ਉਹਦੇ ਨਾਲ ਮੈਡੀਕਲ ਸਮੇਤ ਜਿਹੜੀਆਂ ਹੋਰ ਸਰਕਾਰੀ ਸਹੂਲਤਾਂ ਨੇ ਉਹ ਉਹਨਾਂ ਨੂੰ ਮਿਲਦੀਆਂ ਰਹਿਣਗੀਆਂ। ਤੇ ਚੋਣ ਜਿੱਤਣ ਦੇ ਉੱਤੇ C. P. Radhakrishnan ਦਾ ਇੱਕ ਵੱਡਾ ਬਿਆਨ ਵੀ ਸਾਹਮਣੇ ਆਇਆ, ਉਹ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ। ਉਪ ਰਾਸ਼ਟਰਪਤੀ ਚੁਣੇ ਜਾਣ ਤੋਂ ਬਾਅਦ C. P. Radhakrishnan ਨੇ ਆਪਣੀ ਜਿੱਤ ਨੂੰ ਰਾਸ਼ਟਰਵਾਦੀ ਵਿਚਾਰਧਾਰਾ ਦੀ ਜਿੱਤ ਦੱਸਿਆ ਤੇ ਉਹਨਾਂ ਨੇ ਇਹ ਆਖਿਆ ਕਿ ਉਹਨਾਂ ਦਾ ਟੀਚਾ 2047 ਤੱਕ ਭਾਰਤ ਨੂੰ ਇੱਕ ਵਿਕਸਿਤ ਰਾਸ਼ਟਰ ਬਣਾਉਣਾ ਹੈ। ਤੇ ਨਾਲ ਨਾਲ ਉਹਨਾਂ ਨੇ ਚੋਣ ਦੇ ਵਿੱਚ 452 ਵੋਟਾਂ ਪ੍ਰਾਪਤ ਕੀਤੀਆਂ, ਜਦੋਂ ਕਿ ਵਿਰੋਧੀ ਉਮੀਦਵਾਰ ਬੀ ਸੁਦਰਸ਼ਨ ਰੈਡੀ ਨੂੰ 300 ਹੀ ਵੋਟਾਂ ਮਿਲੀਆਂ ਨੇ। ਆਪਣੀ ਪਹਿਲੀ ਜਨਤਕ ਟਿੱਪਣੀ ਦੇ ਵਿੱਚ ਨਵੇਂ ਬਣੇ ਉਪ ਰਾਸ਼ਟਰਪਤੀ ਰਾਧਾ ਕ੍ਰਿਸ਼ਨਨ ਨੇ ਇਹ ਕਿਹਾ ਕਿ ਦੂਜੇ ਪੱਖ ਯਾਨੀ ਕਿ ਵਿਰੋਧੀ ਗੱਠਜੋੜ ਨੇ ਇਹ ਕਿਹਾ ਕਿ ਇਹ ਇੱਕ ਵਿਚਾਰਧਾਰਕ ਲੜਾਈ ਸੀ, ਪਰ VOTING pattern ਦਰਸਾਉਂਦਾ ਹੈ ਕਿ ਰਾਸ਼ਟਰਵਾਦੀ ਵਿਚਾਰਧਾਰਾ ਦੀ ਜਿੱਤ ਹੋਈ ਹੈ। ਉਹਨਾਂ ਨੇ ਅੱਗੇ ਇਹ ਵੀ ਆਖਿਆ ਕਿ ਇਹ ਹਰ ਭਾਰਤੀ ਦੀ ਜਿੱਤ ਹੈ ਤੇ ਜੇਕਰ ਅਸੀਂ 2047 ਤੱਕ ਇੱਕ ਵਿਕਸਿਤ ਭਾਰਤ ਬਣਾਉਣਾ ਚਾਹੁੰਦੇ ਹਾਂ ਤਾਂ ਸਾਨੂੰ ਸਾਰਿਆਂ ਨੂੰ ਮਿਲ ਕੇ ਵਿਕਾਸ ਉੱਤੇ ਧਿਆਨ ਕੇਂਦਰਿਤ ਕਰਨਾ ਹੋਏਗਾ।